ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ? ਮੇਰੇ ਘਰ ਪਰਿਵਾਰ ਨੂੰ ਲੈ ਕੇ ਮਾੜਾ ਚੰਗਾ ਬੋਲਿਆ ਗਿਆ। ਉਸ ਚੀਜ਼ ਨੂੰ ਮੈਂ ਜਵਾਬ ਦੇਣ ਵਾਸਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗਾਲੀ ਗਲੋਚ ਕੀਤੀ, ਉਸ ਦਾ ਰਿਪਲਾਈ ਕੀਤਾ। ਪਰ 13 ਤਰੀਕ ਨੂੰ ਭਾਈ Amritpal mehron ਜੀ ਵੱਲੋਂ ਮੈਨੂੰ ਰੋਕਿਆ ਗਿਆ ਵੀ ਅੱਜ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦੀ ਗਾਲੀ ਗਲੋਚ ਨਹੀਂ ਕਰਨੀ, ਤੇ ਮੈਂ ਰੁਕਿਆ। ਉਸ ਤੋਂ ਬਾਅਦ ਵੀ ਜੇ ਕੋਈ ਮੇਰੇ ਤੋਂ ਗਲਤੀ ਹੋਈ ਆ, ਜੇ ਪੰਜਾਬ ਦੇ ਵਿੱਚ ਮੇਰੇ ਕਰਕੇ ਕਿਸੇ ਨੂੰ ਠੇਸ ਪਹੁੰਚੀ ਆ, ਉਹ ਚੀਜ਼ ਲਈ ਮੈਂ ਸੋਰੀ ਫੀਲ ਕਰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Sukh ratia ਅਤੇ Manjit kaur ਦਾ ਮੁੱਦਾ ਕਾਫੀ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਦੋਸਤੋ ਇਹਨਾਂ ਨੇ ਇੱਕ ਦੂਜੇ ਨੂੰ ਰਿਪਲਾਈ ਕਾਫੀ ਜ਼ਿਆਦਾ ਕੀਤੇ ਸੀ, ਜਿਸ ਤੋਂ ਬਾਅਦ Amritpal mehron ਨੇ ਇਹਨਾਂ ਨੂੰ ਰਿਪਲਾਈ ਕੀਤਾ ਸੀ ਕਿ ਤੁਸੀਂ ਆਪਣੇ ਕੰਮ ਤੋਂ ਬਾਜ਼ ਆ ਜਾਓ, ਪਰ ਫਿਰ ਵੀ ਦੋਸਤੋ ਇਹਨਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਅਤੇ ਗਾਲੀ ਗਲੋਚ ਵਾਲੀਆਂ ਵੀਡੀਓਜ਼ ਫਿਰ ਅਪਲੋਡ ਕੀਤੀਆਂ। ਪਰ ਦੋਸਤੋ ਹੁਣ ਫਿਰ ਰਿਪਲਾਈ ਕੀਤਾ ਹੈ Amritpal mehron ਨੇ ਅਤੇ ਕਿਹਾ ਹੈ ਕਿ ਮੈਂ ਆ ਰਿਹਾ ਹਾਂ ਤੇਰੇ ਕੋਲੇ ਤੇ ਤੈਨੂੰ ਹੁਣ ਆ ਕੇ ਹੀ ਦੇਖਾਂਗਾ ਕਿ ਤੇਰਾ ਕੀ ਹਸ਼ਰ ਹੁੰਦਾ ਹੈ। ਫਿਲਹਾਲ ਦੋਸਤੋ ਤੁਹਾਡਾ ਕੀ ਕਹਿਣਾ ਹੈ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ। ਧੰਨਵਾਦ।